ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ Punjabi foods YouTube channel ਤੇ। ਅੱਜ ਅਸੀਂ ਫੇਰ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਆਪਾਂ ਬਣਾਵਾਂਗੇ ਟਿੱਕੀਆਂ, ਜਿਸ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਆਲੂ, ਲਾਲ ਮਿਰਚ, ਨਮਕ ਸਵਾਦ ਦੇ ਅਨੁਸਾਰ, ਚਾਵਲ ਦਾ ਆਟਾ, ਕਾਲੀ ਮਿਰਚ, ਹਰੀ ਮਿਰਚ ਤੇ ਟੋਮੈਟੋ ਕੈਚਅਪ, ਇਹ ਸਭ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਹੁਣ ਆਪਾਂ ਆਪਣੇ ਆਲੂਆਂ ਨੂੰ ਮੈਸ਼ ਕਰਾਂਗੇ। ਹੁਣ ਅਸੀਂ ਇਸ ਵਿੱਚ ਲਾਲ ਮਿਰਚ ਪਾਵਾਂਗੇ, ਕਾਲੀ ਮਿਰਚ, ਫਿਰ ਇਸ ਵਿੱਚ ਅਸੀਂ ਆਪਣਾ ਨਮਕ ਪਾਵਾਂਗੇ ਅਤੇ ਫਿਰ ਅਸੀਂ ਚਾਵਲਾਂ ਦਾ ਆਟਾ ਪਾਵਾਂਗੇ ਇਸ ਵਿੱਚ। ਫਿਰ ਇਸ ਵਿੱਚ ਅਸੀਂ ਬਰੀਕ ਕੱਟੀਆਂ ਹੋਈਆਂ ਹਰੀ ਮਿਰਚਾਂ ਪਾਵਾਂਗੇ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੋ ਅਸੀਂ ਮਾਰਜਨ ਬਣਾਇਆ ਸੀ, ਹੁਣ ਉਸਦੇ ਅਸੀਂ ਟਿੱਕੀਆਂ ਬਣਾਉਣ ਵਾਸਤੇ ਪੇੜੇ ਕਰ ਲਵਾਂਗੇ।
ਬਣਾਈ ਜਾ।
ਹੁਣ ਅਸੀਂ ਕੜਾਹੀ ਵਿੱਚ ਤੇਲ ਪਾਵਾਂਗੇ। ਹੁਣ ਅਸੀਂ ਆਪਣੀਆਂ ਟਿੱਕੀਆਂ ਤੇਲ ਵਿੱਚ ਪਾਵਾਂਗੇ। ਹੁਣ ਅਸੀਂ ਆਪਣੀਆਂ ਟਿੱਕੀਆਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਦੇਖੋ ਗਾਇਸ, ਸਾਡੀਆਂ ਟਿੱਕੀਆਂ ਕਿੰਨੀਆਂ ਕੁਰਕਰੀ ਤੇ ਕਰੰਚੀ ਬਣ ਕੇ ਤਿਆਰ ਹੋਈਆਂ ਨੇ। ਆਪਾਂ ਇਸ ਦੇ ਉੱਪਰ ਪਾਵਾਂਗੇ ਦਹੀਂ। ਹੁਣ ਇਸ ਉੱਪਰ ਆਪਾਂ ਪਾਵਾਂਗੇ ਆਪਣੀ ਕੈਚਅਪ। ਹੁਣ ਅਸੀਂ ਇਸ ਉੱਪਰ ਪਾਵਾਂਗੇ ਆਪਣੇ ਬਰੀਕ ਕੱਟੇ ਹੋਏ ਪਿਆਜ਼। ਸਾਡੀਆਂ ਟਿੱਕੀਆਂ ਬਣ ਕੇ ਤਿਆਰ ਨੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ।